ਆਪਣੀ ਸੋਚ ਦੇ ਵਿੱਚ ਰਹਿਣ ਵਾਲੇ, ਆਪਣੇ ਘਮੰਡ ਦੇ ਵਿੱਚ ਰਹਿਣ ਵਾਲੇ, ਆਪਣੀ ਮਰਜ਼ੀ ਦੇ ਵਿੱਚ ਰਹਿਣ ਵਾਲੇ, ਕਦੇ ਇਹ ਸੋਚਿਆ ਵੀ ਤੂੰ ਵੀ ਇਸ ਰਾਹੇ ਤੁਰ ਜਾਣਾ? ਤੈਨੂੰ ਕਦੇ ਆਪਣਾ ਮਰਨਾ ਚੇਤੇ ਆਇਆ ਹੈ? ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਵੱਡੇ ਵੱਡੇ ਇਹ ਦੁਨੀਆ ਤੋਂ ਆਏ ਤੇ ਤੁਰ ਗਏ। ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ ਨਾ, ਇਹ ਪਾਵਨ ਸ਼ਬਦ ਦੇ ਵਿੱਚ ਮਹਾਰਾਜ ਜੀ ਉਦਾਹਰਣ ਦਿੰਦੇ ਨੇ। ਕਹਿੰਦੇ, ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ, ਅਜੈ ਜਿਹੜਾ ਰਾਜਾ ਰੋਂਦਾ ਹੈ ਆਪਣੇ ਕਰਮਾਂ ਨੂੰ ਕਿ ਕਿਹੜੇ ਕਰਮਾਂ ਦੇ ਵਿੱਚ ਮੈਂ ਮਾੜਾ ਕੰਮ ਕੀਤਾ ਤੇ ਮੈਨੂੰ ਇਹ ਭੀਖਿਆ ਖਾਣੀ ਪੈ ਰਹੀ ਹੈ। ਬੰਦੇ ਦਾ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕੀਤਾ ਹੋਇਆ ਮਾੜਾ ਕਰਮ ਉਹ ਵੀ ਵਾਪਸ ਮੁੜਦਾ ਹੈ ਤੇ ਕੀਤਾ ਹੋਇਆ ਚੰਗਾ ਕਰਮ ਉਹ ਵੀ ਵਾਪਸ ਮੁੜਦਾ ਹੈ। ਹਰ ਇੱਕ ਕੰਮ ਦਾ ਫਲ ਮਿਲਦਾ ਹੈ। ਜਿੱਦਾਂ ਬੰਦੇ ਨੂੰ ਕੌੜੀ ਤੇ ਮਿੱਠੀ ਜ਼ਬਾਨ ਦਾ ਫਲ ਮਿਲਦਾ ਹੈ ਨਾ, ਐਦਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐ ਦੁਨੀਆ ਦੇ ਲੋਕੋ, ਜੋ ਵੀ ਕਰਮ ਮਨੁੱਖ ਇਹ ਸੰਸਾਰ ਤੇ ਆ ਕੇ ਕਰਦਾ ਹੈ, ਉਹਦਾ ਫਲ ਉਹਨੂੰ ਭੋਗਣਾ ਪੈਂਦਾ ਹੈ, ਹਰ ਹੀਲੇ ਭੋਗਣਾ ਪੈਂਦਾ ਹੈ।